ਪੰਜਾਬ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਦੇ ਚੱਲਦੇ ਬੀਤੀ ਰਾਤ ਸਮਰਾਲਾ ਦੇ ਪਿੰਡ ਨਾਗਰਾ ਵਿਖੇ ਅੰਗੀਠੀ ਸੇਕ ਰਹੀ ਇੱਕ ਪਰਿਵਾਰ ਨੂੰ ਜ਼ਹਿਰੀਲੀ ਗੈਸ ਚੜਨ ਕਾਰਨ ਪਤੀ ਪਤਨੀ ਅਤੇ ਉਹਨਾਂ ਦੇ 2 ਸਾਲ ਦੇ ਮਾਸੂਮ ਬੱਚੇ ਦੀ ਹਾਲਤ ਵਿਗੜ ਗਈ ਤੇ ਮਾਸੂਮ ਬੱਚੇ ਦੀ ਜਾਨ ਚਲੀ ਗਈ। ਇਹ ਹਾਦਸਾ ਰਾਤ ਕਰੀਬ 9 ਵਜੇ ਉਸ ਵੇਲੇ ਵਾਪਰਿਆ ਜਦੋਂ ਅਨਮੋਲਕ ਸਿੰਘ ਆਪਣੇ ਪਤਨੀ ਸੁਮਨਪ੍ਰੀਤ ਕੌਰ ਅਤੇ 2 ਸਾਲ ਦੇ ਬੇਟੇ ਅਰਮਾਨ ਸਮੇਤ ਰਾਤੀ ਰੋਟੀ ਖਾਣ ਉਪਰੰਤ ਠੰਡ ਜ਼ਿਆਦਾ ਹੋਣ ਕਾਰਨ ਸੌਣ ਵਾਲੇ ਕਮਰੇ ਦੇ ਵਿੱਚ ਅੰਗੀਠੀ ਸੇਕਣ ਲੱਗ ਪਏ। ਕੁਝ ਦਿਰਵਾਦੀਆਂ ਗੀਟੀ ਸੇਕਨ ਕਾਰਨ ਕਮਰੇ ਦੇ ਵਿੱਚ ਪੈਦਾ ਹੋਈ ਜ਼ਹਿਰੀਲੀ ਗੈਸ ਇਹਨਾਂ ਤਿੰਨਾਂ ਮੈਂਬਰਾਂ ਨੂੰ ਹੀ ਚੜ ਗਈ ਤੇ ਉਹਨਾਂ ਦੀ ਹਾਲਤ ਵਿਗੜਨ ਲੱਗੀ। ਆਸ-ਪਾਸ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਣ ਤੇ ਬੰਦ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਏ ਪਰਿਵਾਰ ਦੇ ਤਿੰਨੇ ਜੀਆ ਨੂੰ ਬਾਹਰ ਕੱਢਿਆ ਗਿਆ। ਪਰ ਉਦੋਂ ਤੱਕ 2 ਸਾਲਾ ਉਹਨਾਂ ਦੇ ਬੇਟੇ ਦੀ ਜਾਨ ਜਾ ਚੁੱਕੀ ਸੀ। ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਸਾਰਿਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲੈ ਜਾਂਦਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਕਈ ਜਾਣਿਆਂ ਦੇ ਆ ਬਿਆਨ ਸਾਹਮਣੇ ਆਇਆ। ਕੀ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ ਉਹ ਇੱਕ ਵਾਰੀ ਸੁਣ ਲੈਣੇ ਆ ਹਰਮਨ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਹੋ ਸਮਰਾਲਾ ਜੀ ਭਗਵਾਨਪੁਰਾ ਰੋਡ ਤੇ ਰਹਿੰਦੇ ਆ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ ਤੇ ਕੱਲ ਰਾਤੀ ਜੀ ਮੇਰੇ ਬ੍ਰਦਰ ਉਹ ਨਹੀਂ ਨਾ ਰੋਟੀ ਮੇਰਾ ਖਾ ਕੇ ਮਤਲਬ ਕੋੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਹਾਏ ਤੇ ਕੁ ਕੁ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਇਹ ਕੁਸਟਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਤੇ ਲੱਗਿਆ ਵੀ ਉਹਨੂੰ ਅੱਗੇ ਵੀ ਇਹ ਕਦੇ ਲੈਟਰਿੰਗ ਆ ਰਹੀ ਆ ਤੇ ਭਾਈ ਦੀ ਵਾਈਫ ਨੂੰ ਤੇ ਲਿਜਾ ਦੇ ਉਹਨੇ ਮਤਲਬ ਮਤਲਬ ਇੱਕ ਮਤ ਉੱਠਣ ਲੱਗੀ ਕੋਲ ਲਖਤ ਉਹ ਗਿਰ ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਣ ਲੱਗਿਆ ਜੀ ਇਹ ਵੀ ਗਿਰ ਗਿਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੇ ਟਾਈਮ ਬਾਅਦ ਗਿਰਿਆ ਜਾਂ ਕੋਈ ਉਹ ਕਹਿ ਨਹੀਂ ਸਕਦੇ ਜੀ। ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜੀ ਦਾ ਉਸਨੇ? ਮੌਕੇ ਤੇ ਪਹੁੰਚ ਕੇ ਇਹ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਥੀਆ ਮੈਂ। ਗੇਟ ਤੋਂ ਇਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ-ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਤੁਹਾਡਾ ਉੱਠਦੇ ਨਹੀਂ ਵੇ ਤਨੇ ਜਾਣੇ। ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਥੀਗਾ ਵੀ ਹੁਣ ਅ ਮਤਲਬ ਢਾਮਾ ਡੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਰੋਡਾ ਹਿਲਚੋ ਨਹੀਂ ਕਰਦਾ ਹੈਗਾ ਮੈਂ ਮੰਨ ਲਓ ਤਿੰਨ ਚਾਰ ਮਿੰਟ ਚ ਵੱਧ ਤੋਂ ਵੱਧ ਗੱਡੀ ਮੇਰੀ ਬਾਹਰੇ ਖੜੀ ਧੀਗੀ ਤੇ ਅੰਦਰ ਲਾਉਣ ਲੱਗਿਆ ਧੀਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਰਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਨੇ ਕਹਿੰਦੇ ਵੀ ਇਹ ਗੱਡੀ ਚ ਨੇ ਮਾਹੀ ਚਲੋ ਬੜਾ ਫੜ ਤੇ ਉੱਥੋਂ ਪੁਲਿਸ ਪਾਰਟੀ ਖੜੀ ਸੀ ਤੇ ਜਾਨੂ ਮੈਂ ਮਤਲਬ ਨੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀਗਾ ਜੀ ਜੀ ਬੱਚਾ ਜੀ ਤੇ ਡੈਥ ਹੋ ਗਈ ਉਹਦੀ ਹਾਂਜੀ ਉਹ ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਇੱਥੇ ਕਾਰਨ ਕੀ ਲੱਗਦਾ ਜਿਹੜਾ ਬਸ ਕਾਰਨ ਤਾਂ ਜੀ ਇਹ ਅੰਗਿੱਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਰਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਕੁੰਡੇ ਅੰਦਰੋਂ ਲੱਗੇ ਹੋਏ ଥିਗੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ᱛੀਆ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਾ ਮੁੰਡਾ ਉਹ ਜਾਦ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੰਕੋਠੇ ਦੇ ਗਵਾਂਡੀਆਂ ਨੀ ਪੌੜੀ ਚ ਮੰਗ ਕੇ ਚੜ ਕੇ ਗੇ ਜਦੋਂ ਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਠਾਲੇ ਆਏ ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਦੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਕੋਈ ਹਿਲਚਲ ਕਰ ਰਹੀ ਨਹੀਂ ਰਹਾ ਠੀਕਾ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ ਬੀਵੀ ਠੀਕ ਨੇ ਤੁਹਾਡਾ ਭਾਈ ਤੇ ਪਰਚਾ ਹਾਂਜੀ ਇਹ ਠੀਕ ਨੇ ਜੀ ਅਮੋਲਕ ਸਿੰਘ ਨੌ ਆਈ ਤੇ ਪਰ ਉਹ ਮਾਪਰਾ ਉਹ ਰੋਟਾ ਦੀ ਨਾਗਰ ਕਿਰਾਏ ਤੇ ਰਹਿੰਦੀ ਸੀ ਕੀ ਹੋਇਆ ਸੀ ਕੀ ਹੋਇਆ ਕਿੰਨੇ ਕਵਜੇ ਦੀ ਘਟਨਾ ਬਟ ਨਹੀਂ ਇਹ ਹੈ ਗਈ ਮਤਲਬ ਰੋਟੀ ਖਾ ਕੇ 8:00 8:00 ਵਜੇ ਆ ਜੀ ਪੈ ਗਏ ਸੀਗੇ ਮੈਂ ਪਏ ਵੀ ਨਹੀਂ ਸੀਗੇ ਮਤਲਬ ਸੇਕਦੇ ਸੀਗੇ ਤੇ ਮੁੰਡਾ ਮੇਰਾ ਖੇਡਦਾ ਸੀਗਾ ਖੇਡਦਾ ਖੇਡਦਾ ਉਹ ਕਹਿੰਦਾ ਵੀ ਪਪਾ ਮੈਨੂੰ ਜੋਰ ਲਾਉਣ ਲੱਗ ਗਿਆ ਚੱਲ ਘਰ ਵਾਲਿਆਂ ਜਾਂ ਦੁੱਧ ਮੰਗਦਾ ਉਹ ਵੀ ਚੱਲ ਦੁੱਧ ਵੀ ਪੀ ਲਾਂ ਦੀ ਸੌਣ ਦਾ ਟਾਈਮ ਦਾ ਉਹ ਦੁੱਧ ਪੀਨੇ ਪੈ ਲੈਟਰਨਿੰਗ ਕਰ ਲਈ ਤੇ ਜੋਰ ਲਾਉਂਦਾ ਹੀ ਖਾ ਤਾਂ ਸੀਗਾ ਵੀ ਚੱਲ ਵੀ ਤੇ ਅੱਗੇ ਵੀ ਇਹ ਕਾਬਜ ਹੋ ਜਾਂਦੀ ਇਹਨੂੰ ਤਾਂ ਕਰਕੇ ਮੇਮਾ ਕੀ ਰੋਟੀ ਨਾ ਆਵੇ ਜਿਗੀ ਵੇਰ ਕੀ ਬਾਤਾਂ ਹੋਈ ਹੋਵੇ ਚਲ ਉਹ ਹੋੜੇ ਕ ਕਤ ਵੀ ਕਾ ਆਇਆ ਫੇਰਦਾ ਉਹਦੇ ਦੰਦੇ ਦੱਬਣ ਲੱਗ ਗਿਆ ਆਪਣੇ ਜਾਨ ਨੂੰ ਘਰ ਆ ਜਿਗੀ ਮੈਂ ਫੋਨ ਚੱਕ ਕੇ ਜਾਨ ਨੂੰ ਫੋਨ ਕਰਕੇ ਹਟਿਆ ਜਾਨ ਨੂੰ ਮੇਰੇ ਕੋਲ ਉਹਨੂੰ ਗੇਰ ਨੂੰ ਹੱਥ ਪਾਉਣ ਲੱਗਾ ਜਾਨ ਨੂੰ ਮੈਂ ਵੀ ਡੇਗ ਗਈ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਤੂੰ ਮੋਢੇ ਦੇ ਅੰਦਰ ਤੂੰ ਆਣੀ ਸੀ ਮੈਂ ਗਿੱਟੀ ਚਾਹਦੀ ਸੀ ਨਾ ਅੱਗੇ ਤੂੰ ਮਾ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਜਿਹੜੇ ਸਾਰੇ ਕੋਈ ਸੱਚ ਕੋਈ ਦਰਵਾਜ਼ਾ ਨਹੀਂ ਖੁੱਲਾ ਸੀਗਾ ਈਟੀ ਨਾਲ ਸੇਕ ਰਹੇ ਸੀਗੇ ਹਾਂਜੀ ਈਟੀ ਨਾਲ ਸੇਕ ਰਹੇ ਸੀਗੇ ਕੁੰਡੇ ਵਗੈਰਾ ਲੱਗੇ ਹੋਏ ਸੀ ਕੁੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਆ ਉਹਦਾ ਗੈਸ ਚੜ ਗਈ ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਕੇ ਕੁੰਡਾ ਤੋੜਿਆ ਕੀ ਨੇ ਤੋੜਿਆ ਕੁੰਡਾ ਜੀ ਮਤਲਬ ਤੋੜਿਆ ਜੀ ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ ਮੇਰੇ ਲੱਬੜਿਆ ਸਾਰਾ ਕੱਪੜੇ ਤੇ ਮੈਨੂੰ ਜਦ ਦੇਖਿਆ ਵੀ ਹਾਂ ਮੇਰਾ ਮੁੰਡਾ ਨਾਲ ਚੱਕਿਆ ਆ ਮੈਂ ਇਹਨੂੰ ਪੁੱਛਿਆ ਮੁੰਡਾ ਮੇਰੇ ਕੀ ਕਹਾਂ ਠੀਕ ਆ ਮੁੰਡਾ ਜੀ ਜਦ ਇਹ ਮੌਕੇ ਦੇ ਮਤਲਬ ਜਦੋਂ 32ਵਾਂ ਸੀ ਵਾਪਸ ਆਏ ਜਦੋਂ ਪਤਾ ਲੱਗਾ ਇਹ ਮੁੰਡਾ ਹੀ ਪੂਰਾ ਹੋ ਗਈ ਜਿਹਨਾਂ ਆ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ ਉਹਨੇ ਇਹਨਾਂ ਇੱਕ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਗਿੱਟੀ ਵਾਲ ਕੇ ਰੱਖ ਲਈ ਅੰਦਰ ਉਹ ਗਿੱਟੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ गिरਗੇ ਉਲਟੀਆਂ ਵਧੇ ਰਹਿਣ ਲੱਗੀਆਂ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ ਉਹ ਬੱਚੇ ਦੀ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹਦੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬਕਤੀ ਤੇ ਰੈਫਰ ਕਰ ਦਿੱਤੇ ਸੀਗੇ ਲੇਕਿਨ ਹੁਣ ਉਹ ਠੀਕ ਨਹੀਂ ਇਹ ਅੰਗੀਟੀ ਨਾਲ ਗੈਸ ਤੇ ਬਣ ਗਈ ਹਾਂਜੀ ਹਾਂ ਉਹ ਗਿੱਟੀ ਦੀ ਜਿਹੜੀ ਗੈਸ ਹੈਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਡਜੈਕਟ ਸਪਾਇਨ ਹੈ ਨਹੀਂ ਸੀਗਾ ਉਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਉਸ ਗੈਸ ਬਣ ਗਿਆ ਉਹਨਾਂ ਤੇ ਮੌਕੇ ਤੇ ਪਹੁੰਚ ਕੇ ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ ਬਿਲਕੁਲ ਜੀ ਮੌਕੇ ਤੇ ਜਦੋਂ ਪਹੁੰਚੇ ਤਾਂ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਹੀ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਤੋਂ ਨੇ ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਕੱਢੇ कमराला ਤੋਂ दिनेश भारद्वाज ਦੀ ਦੇਸੀ ਵਕਤ ਲਈ ਰਿਪੋਰਟ